ਮੇਰੇ ਹੱਥ 'ਚ ਇੱਕ ਆਹ ਕਾਗਜ਼ ਹੈ। ਇਹ ਜਿਹੜੇ 14 ਆਦਰਸ਼ ਸਕੂਲ ਹੈ, ਉਥੋਂ ਦੇ 71 ਟੀਚਰ, ਜਿਨ੍ਹਾਂ ਦੀ ਕਿੰਨੀ ਤਨਖਾਹ ਖਾਤਿਆਂ 'ਚ ਪਾਉਂਦੇ ਆ, ਕਿੰਨੀ ਕਢਾ ਲੈਂਦੇ ਆ ਇੱਕ ਮਹੀਨੇ ਦੀ, ਉਹ 23,49,000 ਰੁਪਇਆ ਖਾਤਿਆਂ 'ਚ ਪੈਂਦਾ ਹੈ। ਤੇ ਟੀਚਰਾਂ ਕੋਲੇ ਕਿੰਨਾ ਬਚਦਾ ਇਹਦੇ ਚੋਂ? ਉਹ 9,97,000 ਬਚਦਾ ਹੈ। ਜਦੋਂ ਸਾਨੂੰ ਟੀਚਰਾਂ ਸੀ ਇਹ 12 ਲੱਖ ਬਚਾਉਂਦੇ ਆ, ਇਹ 71 ਮੁਲਾਜ਼ਮਾਂ ਮਗਰੀ ਜਣ ਦੀ 13,91,740 ਰੁਪਏ ਇੱਕ ਮਹੀਨੇ ਦੇ ਬਣਦੇ ਆ। ਇਹ ਜਿਹੜੇ ਦਾਨੀ ਕਹਾਉਂਦੇ ਆ, ਜਿਨ੍ਹਾਂ ਨੇ 30% ਕੋਲੋਂ ਪਾਉਣਾ ਹੈ, ਇਹ ਤਿੰਨ ਆਦਰਸ਼ ਸਕੂਲ ਚਲਾਉਂਦੇ ਆ। 18 ਤੋਂ ਸਕੂਲ ਸਾਹਮਣੇ ਜੇ 24 ਤੱਕ ਲਾ ਲੈਣਾ ਹੋਵੇ, ਜਮੀ ਇੱਕ ਸਕੂਲ ਦਾ 9 ਕਰੋੜ ਤੇ 73 ਲੱਖ ਬਣਦਾ ਹੈ, ਤਿੰਨਾਂ ਦਾ 29 ਕਰੋੜ ਕੁਝ ਲੱਖ ਰੁਪਏ ਬਣਨਗੇ। ਏਡੀ ਵੱਡੀ ਭ੍ਰਿਸ਼ਟ ਮੈਨੇਜਮੈਂਟ ਹੈ, ਤੁਹਾਨੂੰ ਇੱਥੇ ਤਾਂ ਲਿਆਂਦਾ ਹੈ। ਸਾਰੇ ਨੇ ਭਰਾਵੋ ਮੁਜ਼ਾਹਰੇ 'ਚ ਜਾਣਾ ਹੈ। ਜਿਹੜਾ ਪਵਨ ਕੁਮਾਰ ਹਿੱਕ ਤਾਣ ਕੇ ਲੰਘਦਾ ਇੱਥੋਂ ਦੀ ਵੀ ਮੈਂ ਤਿੰਨ ਆਦਰਸ਼ ਸਕੂਲ ਚਲਾਉਣਾ, ਮੈਂ ਦਾਤਾ, ਮੈਂ 30% ਕੋਲੋਂ ਖਰਚ ਕਰਦਾ, ਉਹਨੂੰ ਸ਼ਹਿਰ 'ਚ ਘੁੰਡ ਕੱਢ ਕੇ ਲੰਘਣਾ ਪਵੇ ਜੇ ਆਵੇ ਤਾਂ। ਜੇ ਕਿਸੇ ਦੁਕਾਨ ਤੇ ਆਵੇ, ਅਗਲਾ ਕਹਿੰਦਾ ਬੜਾ ਚੋਰ ਆ ਤੂੰ, ਬੜਾ ਠੱਗ ਹੈ। ਇਹ ਗੱਲ ਲੋਕ ਉਹਦੇ ਮੂੰਹ ਤੇ ਕਹਿਣਗੇ। ਆਹ ਗੱਲ ਭਰਾਵਾ ਬਸ ਇੱਥੋਂ ਦੇ ਸ਼ਹਿਰ ਵਾਲਿਆਂ ਨੂੰ ਦੱਸਣਾ ਹੈ। ਹੁਣ ਤੁਸੀਂ ਫੈਸਲਾ ਕਰ ਲਓ, ਗਰਮੀ ਵੀ ਬਹੁਤ ਹੈ, ਕਿ ਉਹਨੂੰ ਸਾਰੇ ਦੇ ਚੋਰ ਚੋਰ ਕਹਾਉਣਾ ਹੈ, ਜਿਵੇਂ ਸਾਰੇ ਪੰਜਾਬ 'ਚ ਆਪ ਵਾਲਿਆਂ ਨੂੰ ਕਹਿੰਦੇ ਆ ਵੀ ਇਹ ਕੜਸੀ ਚੋਰ ਵੀ ਹੈ, ਪਤੀਲਾ ਚੋਰ ਵੀ ਹੈ, ਇਹ ਕੂਲਰ ਚੋਰ ਵੀ ਹੈ, ਏਸੀ ਚੋਰ ਵੀ ਹੈ, ਟਰਾਲੀ ਚੋਰ ਵੀ ਹੈ, ਟਰੈਕਟਰ ਚੋਰ ਵੀ ਹੈ। ਰੋਜ਼ Video ਪੈਂਦੀਆਂ। ਆਹ ਕੁਛ ਇਸ ਮੈਨੇਜਮੈਂਟ ਖਿਲਾਫ ਕਹਾਉਣਾ ਹੈ। ਇੱਕ ਇਹ ਪ੍ਰਾਈਵੇਟ ਕਾਲਜ ਚਲਾਉਂਦੀ ਇੱਥੇ ਕੈਂਚੀਆਂ ਦੇ ਨੇੜੇ ਹੈ, ਉੱਥੇ ਬੱਚੇ ਦਾਖਲ ਹੁੰਦੇ ਆ ਪਰ ਪੜ੍ਹਾਈ ਨਹੀਂ ਕਰਦੇ, ਹਾਜ਼ਰੀ ਪੈਂਦੀ ਹੈ। ਜਿਹੜੀ ਮਰਜ਼ੀ ਡਿਗਰੀ ਲੈ ਲਓ ਇਹਨਾਂ ਤੋਂ, ਉਹ ਡਿਗਰੀ ਲੈਣ ਦੀ ਖਾਤਰ ਭੇਟਾ ਦੇਣੀ ਪੈਂਦੀ ਹੈ ਇਸ ਮੈਨੇਜਮੈਂਟ ਨੂੰ। ਜੰਦੀ ਜਾਲੀ ਡਿਗਰੀਆਂ ਮਿਲਦੀਆਂ, ਹੁਣ ਜਿਹੜੀ ਸਰਕਾਰ ਕਹਿੰਦੇ ਸੀ ਸਿੱਖਿਆ ਕ੍ਰਾਂਤੀ ਲਿਆਉਣੀ ਹੈ, ਉਹ ਲੱਗੇ ਹੋਏ ਐ। ਜੇ 8ਵੀਂ ਦਾ ਸਕੂਲ ਹੈ ਤੇ ਇੱਕ ਟੀਚਰ ਹੈ, ਭਲਾ ਕ੍ਰਾਂਤੀ ਕਿਵੇਂ ਆਜੂ? ਬਠਿੰਡੇ ਦੀ ਮੈਨੇਜਮੈਂਟ ਹੈ, ਐਸਐਸਪੀ ਹੈ, ਡੀਸੀ ਉਹਨਾਂ ਦੇ ਥੱਲੇ ਅਧਿਕਾਰੀ ਹੈ, ਜਿਨ੍ਹਾਂ ਨੇ ਇਨਕੁਆਰੀ ਕਰਾ ਕੇ ਇਸ ਮੈਨੇਜਮੈਂਟ ਨੂੰ ਦੋਸ਼ੀ ਠਹਿਰਾਇਆ ਹੋਇਆ ਪਵਨ ਕੁਮਾਰ ਵਰਗੇ ਨੂੰ, ਤੇ ਡਾਂਗ ਇੱਧਰ ਵਰ੍ਹਦੀ ਹੈ। ਅਸੀਂ ਮਦਦ ਕਰ ਰਹੇ ਹਾਂ, ਉਲਟਾ ਚੋਰ ਸਾਨੂੰ ਕਹਿੰਦੇ ਆ। ਇਹਨਾਂ ਦਾ ਜਿਹੜਾ ਸਿੱਖਿਆ ਸਕੱਤਰ ਆ, ਉਹਦੇ ਕੋਲੇ ਗਈ ਬਈ ਇਹ ਗੱਲ, ਮੁਲਾਜ਼ਮ ਬੁਲਾ ਲਏ, ਗੱਲ ਵੀ ਸੁਣ ਲਈ ਇਹਨਾਂ ਦੀ, ਪਰ ਫੈਸਲਾ ਕੋਈ ਨਹੀਂ। ਮੈਂ ਧੰਨਵਾਦ ਕਰਦਾ ਚੌਕੇ ਸਕੂਲ ਦੇ ਇਹਨਾਂ ਟੀਚਰਾਂ ਦਾ, ਮੁਲਾਜ਼ਮਾਂ ਦਾ, ਕੁੜੀਆਂ ਦਾ, ਉਹ ਜਿਨ੍ਹਾਂ ਤੇ ਇੰਨੀ ਡਾਂਗ ਵਰ੍ਹੀ ਹੋਵੇ, ਇਹਦੇ ਬਾਵਜੂਦ ਧਰਨਾ ਫੇਰ ਲਾਈ ਬੈਠੀਆਂ। ਕਹਿੰਦੇ ਟੈਂਟ ਨਹੀਂ ਲੱਗਣ ਦੇਣਾ, ਧੁੱਪੇ ਵੀ ਵੇਖ ਕੇ ਮਾੜਾ ਮੋਟਾ ਪਰਦਾ ਕਰਿਆ ਹੋਇਆ। ਇਹਨਾਂ ਨੂੰ ਕਹਿੰਦੇ ਗੈਰ ਕਾਨੂੰਨੀ ਬੈਠੇ ਹੋ। ਇਹ ਕਹਿੰਦੇ ਬੱਸ ਲਿਆਓ, ਮੁੜ ਕੇ ਚੜ੍ਹਾ ਕੇ ਲੈ ਜਾਓ, ਕਿੱਥੇ ਲਿਜਾਣਾ ਹੈ। ਸਾਡੇ ਕੋਲੇ ਕੋਈ ਰਾਹ ਨਹੀਂ, ਚਾਹੇ ਜੇਲ੍ਹ 'ਚ ਰੱਖ ਲਓ, ਸ਼ਾਂਤੀ ਕਰਨੀ ਹੈ, ਸਕੂਲ ਦੇ ਅੰਦਰ ਲੈ ਜਾਓ ਸਾਰਿਆਂ ਨੂੰ, ਉਹੀ ਤਨਖਾਹ, ਉਹੀ ਨੌਕਰੀਆਂ, ਤੇ ਨਹੀਂ ਬਾਹਰ 'ਚ ਬੈਠਾਂਗੇ। ਅਸੀਂ ਭਰਾਵੋ ਇਹਨਾਂ ਸਾਰੇ ਲੋਕਾਂ ਦੀ ਸਪੋਰਟ ਤੇ ਆ। ਜੇ ਆਪਣੀ ਸਪੋਰਟ ਨਾ ਹੁੰਦੇ ਸ਼ਾਇਦ ਡੋਲ ਜਾਂਦੇ, ਜਦ ਇੰਨੇ ਮੁਲਾਜ਼ਮ ਲੜ ਨਹੀਂ ਸਕਦੇ ਭਰਾਵੋ। ਹੁਣ ਜਿਹੜਾ ਇੱਥੋਂ ਦਾ ਡੀਜੀਪੀ ਆ, ਵੱਡੇ ਵੱਡੇ ਅਹੁਦਿਆਂ ਤੇ ਬੈਠੇ ਆ, ਜਿਹੜਾ ਡੀਸੀ ਕਹਿੰਦਾ ਇਹ ਗੁੰਡੇ ਆ, ਇਹ ਨਕਸਲੀ ਆ, ਉਹਨੂੰ ਡੀਸੀ ਦੀ ਪਦਵੀ ਤੇ ਉਹਨੇ ਮਾਂ ਪਿਓ ਨੇ ਭੇਜਿਆ, ਉਹਨੂੰ ਕਿਸੇ ਟੀਚਰਾਂ ਨੇ ਪੜ੍ਹਾਇਆ। ਟੀਚਰ ਚਾਹੇ ਕੁੜੀ ਹੈ ਚਾਹੇ ਮੁੰਡਾ ਹੈ, ਆ ਜਿੰਨੇ ਸਾਰੇ ਪਦਵੀਆਂ ਤੇ ਬੈਠੇ ਆ, ਇਹਨਾਂ ਨੂੰ ਸੰਗ ਤਾਂ ਨਹੀਂ ਆਉਂਦੀ ਮਾੜੀ ਮੋਟੀ, ਜਦ ਵੀ ਆਪਦੇ ਗੁਰੂਆਂ ਤੇ ਡਾਂਗ ਭਰਾਉਂਦੇ ਆ। ਹੁਣ ਭਰਾਵੋ, ਜੇ ਤੁਸੀਂ ਕਹਿੰਦੇ ਹੋ ਇਨਸਾਫ ਲੈਣਾ ਹੈ, ਕਿਹਨੂੰ ਦੇਣਾ ਮੰਗ ਪੱਤਰ? ਮੰਗ ਪੱਤਰ ਆਓ ਲੋਕਾਂ ਨੂੰ ਦੇਈਏ, ਲੋਕ ਇਕੱਠੇ ਹੋਣ, ਜਿਵੇਂ ਮੋਦੀ ਡੇਗਿਆ ਸੀ, ਆ ਇਹਨਾਂ ਸਾਰਿਆਂ ਨੂੰ ਡੇਗੀਏ। ਜਿਵੇਂ ਅੰਗਰੇਜ਼ ਦਵੱਲੇ ਸੀ, ਐਸ ਸਿਸਟਮ ਨੂੰ, ਇਸ ਪ੍ਰਬੰਧ ਨੂੰ ਦਵੱਲੀਏ, ਫੇਰ ਭਰਾਵੋ ਮਸਲੇ ਹੱਲ ਹੋਣਗੇ।
ਦੂਜੇ ਦਾਰੇ ਗਏ, ਪਾਣੀ ਵੀ ਚੱਲਿਆ ਤੇ ਜ਼ਮੀਨ ਵੀ ਚੱਲੀ ਹੈ। ਰਹਿ ਕੀ ਜਾਊ? ਸਲਫਾਸ ਦੀਆਂ ਗੋਲੀਆਂ ਚ ਗਲ 'ਚ ਪਾਉਣ ਨੂੰ ਰੱਸਾ। ਹੁਣ ਚੋਣ ਤੁਸੀਂ ਕਰ ਲਿਓ ਕਿ ਇਹਨਾਂ ਦੀ ਗੋਲੀ ਨਾਲ ਮਰਨਾ ਜਾਂ ਭੁੱਖੇ ਮਰਨਾ ਹੈ। ਭੁੱਖ ਵਾਲੀ ਮੌਤ ਸਾਰਿਆਂ ਨਾਲੋਂ ਭੈੜੀ ਹੈ ਭਰਾਵੋ। ਅਸੀਂ ਜੇਲ੍ਹ 'ਚ ਸੀ ਲੁਧਿਆਣੇ, ਜੇਠੂਕੇ ਦਾ ਸੁਰਮੁਖ ਸਾਹਮਣੇ ਨੇ, ਉਹਦੀ ਮੌਤ ਹੋ ਗਈ ਜੇਲ੍ਹ 'ਚ। ਅਸੀਂ ਰੋਸ ਵਜੋਂ ਭੁੱਖ ਹੜਤਾਲ ਰੱਖ ਲਈ, ਜਿਹੜੀ 2 ਦਿਨਾਂ ਸਾਡੀ ਚੰਘਿਆੜ ਨਿਕਲੀ ਪਈ ਸੀ ਭਰਾਵੋ।